akali dal ਵਲੋਂ ਇਜਲਾਸ ਦੇ ਤੀਜੇ ਦਿਨ ਵੀ ਹੰਗਾਮਾ ਕਰਨ ਤੇ congress ਨੇ ਹਮਲਾ ਬੋਲਿਆ। ਵਿੱਤ ਮੰਤਰੀ manpreet ਬਾਦਲ ਨੇ ਕਿਹਾ ਕਿ ਆਪਣੇ ਘੁਟਾਲੇ ਖੁੱਲਣ ਦੇ ਡਰ ਤੋਂ akali dal ਹੰਗਾਮੇ ਕਰ ਰਿਹਾ। ਮਨਪ੍ਰੀਤ ਨੇ ਕਿਹਾ ਕਿ ਪੰਜਾਬ 'ਚ 25 ਸਾਲ ਤੱਕ ਰਾਜ ਕਰਨ ਦੀ ਗੱਲ ਕਰਨ ਵਾਲੇ ਸੁਖਬੀਰ ਬਾਦਲ ਹੁਣ ਆਪਣੀ ਪੋਲ ਖੁੱਲਦੀ ਵੇਖ ਕੇ ਸਦਨ 'ਚ 25 ਮਿੰਟ ਵੀ ਨਹੀਂ ਬੈਠਦੇ।
ਇਹ ਕਹਿਣਾ ਚਾਹਾਂਗਾ ਕਿ akali dal ਡਿਬੇਟ ਤੋਂ ਭੱਜ ਰਿਹਾ। akali dal ਕੋਲੇ ਕਹਿਣ ਨੂੰ ਕੁਛ ਨਹੀਂ। akali dal ਇਸ ਵੇਲੇ ਡਿਬੇਟ ਤੋਂ ਲੁਕਦਾ ਫਿਰਦਾ ਔਰ ਡਿਬੇਟ ਤੋਂ ਲੁਕ ਔਰ ਜੋ ਘੜਾ ਜਿਹੜਾ, ਪਾਪਾਂ ਦਾ ਘੜਾ ਜਿਹੜਾ ਉਹਨਾਂ ਦੇ ਸਿਰ ਫੁੱਟਣਾ ਸੀ, ਉਹ ਇਸ ਸਦਨ ਨੂੰ ਇਹ ਚੱਲਣ ਨਹੀਂ ਦੇ ਰਹੇ। ਔਰ ਜਿਹੜਾ ਸੁਖਬੀਰ ਬਾਦਲ ਇਹ ਕਿਹਾ ਕਰਦਾ ਸੀ ਕਿ 25 ਸਾਲ ਰਾਜ ਕਰਾਂਗੇ, ਹੁਣ ਸਾਰਾ ਉਹਨਾਂ ਦਾ ਕੁਨਬਾ ਜਿਹੜਾ ਉਹ 25 ਮਿੰਟ ਵਿਧਾਨ ਸਭਾ 'ਚ ਨਹੀਂ ਬੈਠ ਸਕਦਾ।
ਜ਼ਿਕਰਯੋਗ ਹੈ ਕਿ ਇਜਲਾਸ ਦੇ 3 ਦਿਨਾਂ 'ਚ akali dal ਦੇ ਸੀਨੀਅਰ ਨੇਤਾਵਾਂ ਵੱਲੋਂ ਇਜਲਾਸ ਤੋਂ ਦੂਰੀ ਬਣਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤਾਂ ਇੱਕ ਦਿਨ ਲਈ ਵੀ ਸਦਨ ਨਹੀਂ ਪਹੁੰਚੇ। chandigarh ਤੋਂ ਰਮਨਦੀਪ ਸੋਢੀ ਦੇ ਨਾਲ ਮਨਮੋਹਨ ਸਿੰਘ ਦੀ ਰਿਪੋਰਟ, Jagbani ਟੀਵੀ।